ਹਾਂਜੀ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਗਿੱਦੜਵਾ ਹਲਕਾ ਉਹ ਹਲਕਾ ਹੈਗਾ ਜਿੱਥੇ ਸਾਡੇ ਪਰਿਵਾਰ ਜੇ ਜੇ ਮਾਨ ਸਤਕਾਰ ਇੱਜ਼ਤ ਦੇਸ਼ਾਂ ਵਿਦੇਸ਼ਾਂ 'ਚ ਜੇ ਮਿਲੀ ਤੇ ਨੀਵ ਗਿੱਦੜਵੇ ਹਲਕੇ ਦੇ ਲੋਕਾਂ ਨੇ ਰੱਖੀ ਜਿਨ੍ਹਾਂ ਨੇ ਬਾਲ ਸਾਹਿਬ ਨੂੰ ਸਤਕਾਰਿਆ ਮੁੱਖ ਮੰਤਰੀ ਦੀ ਕੁਰਸੀ ਤਾਈ ਪਹੁੰਚਾਇਆ ਪੰਜ ਵਾਰੀ ਐਮਐਲਏ ਬਣਾ ਕੇ ਕਈ ਵਾਰੀ ਮੁੱਖ ਮੰਤਰੀ ਬਣਾਇਆ ਤੇ ਬਾਲ ਸਾਹਿਬ ਦੇ ਕੰਮਾਂ ਦੀ ਬਦੌਲਤ ਅੱਜ ਸਾਡੇ ਵਰਗੇ ਵੀ ਅੱਜ ਐਮਪੀ ਤੇ ਬਣੀ ਬੈਠੇ ਆ ਮੰਤਰੀ ਬਣਿਆ ਸਭ ਬਾਲ ਸਾਹਿਬ ਦੀ ਦੇਣ ਤੇ ਨੀਵ ਇਸ ਹਲਕੇ ਨੇ ਰੱਖੀ ਅੱਜ ਜਿੱਥੇ ਮੈਨੂੰ ਇੱਕ ਗੱਲ ਦਾ ਦੁੱਖ ਜ਼ਰੂਰ ਹੈ ਕਿ ਜਿਨ੍ਹਾਂ ਨੂੰ ਬਾਲ ਸਾਹਿਬ ਨੇ ਬਣਾਇਆ ਉਹਨਾਂ ਨੇ ਪਾਰਟੀ ਨੂੰ ਧੋਖਾ ਦੇ ਕੇ ਪਤਾ ਨਹੀਂ ਕੀ ਗੱਲ ਹੈ ਜਿਨ੍ਹਾਂ ਨੂੰ ਵੀ ਬਾਲ ਸਾਹਿਬ ਇਸ ਇਲਾਕੇ ਦੀ ਸੇਵਾ ਦਿੰਦੇ ਸੀ ਉਹ ਪਾਰਟੀ ਦੇ ਨਾਲ ਧੋਖਾ ਕਰਦੇ ਸੀ ਲੇਕਿਨ ਇੱਕ ਤਰੀਕੇ ਦੇ ਨਾਲ ਮੈਨੂੰ ਖੁਸ਼ੀ ਵੀ ਹੈ ਕਿ ਉਹਨਾਂ ਦੇ ਧੋਖੇ ਦੇ ਕਾਰਨ ਅੱਜ ਮੈਨੂੰ ਆਪ ਇਸ ਹਲਕੇ ਵਿੱਚ ਆ ਕੇ ਅੱਜ ਇਸ ਹਲਕੇ ਦੀ ਇਸ ਹਲਕੇ ਦੇ ਲੋਕਾਂ ਦੀ ਇਹਨਾਂ ਦੇ ਪਿੰਡਾਂ ਦੀ ਇਹਨਾਂ ਦੇ ਸ਼ਹਿਰਾਂ ਦੀ ਮੈਂ ਉਮੀਦ ਕਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੀਆਂ ਕਿ ਸਾਡੇ ਪਰਿਵਾਰ ਨੂੰ ਉਹ ਸੇਵਾ ਕਰਨ ਦਾ ਮੌਕਾ ਮਿਲੇ ਜਿਹੜੀ ਲੋਕਾਂ ਨੇ ਸੇਵਾ ਕਰਕੇ ਬਾਲ ਸਾਹਿਬ ਦਾ ਸਾਥ ਦਿੱਤਾ ਅੱਜ ਅਸੀਂ ਵੀ ਉਸ ਸੇਵਾ ਦਾ ਮੁੱਲ ਮੋੜਨ ਜੋ ਕਿ ਲੋਕੀ ਸਾਨੂੰ ਮੌਕਾ ਦੇ ਤਾਂ ਪ੍ਰਮਾਤਮਾ ਸਾਨੂੰ ਮੌਕਾ ਲੱਗਦਾ 95 ਦੌਰਾਂ ਉਮੀ ਬਿਲਕੁਲ ਲੱਗਦਾ ਹੈਗਾ ਜਿਸ ਤਰੀਕੇ ਦੇ ਨਾਲ ਲੋਕਾਂ ਦਾ ਸਾਥ ਹੈਗਾ ਅੱਜ ਲੋੜ ਹੈ ਕਿਉਂਕਿ ਪੰਜਾਬ ਦੇ ਜਿਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ ਹਰ ਵਰਗ ਦੁਖੀ ਹੈ ਹਰ ਵਾਰ ਧਰਨੇ 'ਚ ਬੈਠਾ ਆ ਦੋਵੇਂ ਭਾਈਵਾਲ ਪਾਰਟੀਆਂ ਆਮ ਆਦਮੀ ਤੇ ਕਾਂਗਰਸ ਪਾਰਟੀ ਨੇ ਝੂਠਾ ਪੰਢੀ ਪ੍ਰਚਾਰ ਕਰਕੇ ਬਾਦਲ ਸਾਹਿਬ ਤੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਝੂਠੇ ਇਲਜ਼ਾਮ ਲਾ ਕੇ ਬਦਨਾਮ ਕੀਤਾ ਅੱਜ ਉਹ ਝੂਠ ਲੋਕਾਂ ਦੇ ਸਾਹਮਣੇ ਤੇ ਇਹਨਾਂ ਸੱਤ ਸਾਲਾਂ 'ਚ ਇਕੱਲੇ ਖਜ਼ਾਨੇ ਨੂੰ ਲੋਟਿਆ ਹੈ ਲੋਕਾਂ ਨੂੰ ਠੱਗਿਆ ਹੈ ਅੱਜ ਹਾਲਾਤ ਆ ਹੋ ਰਹੇ ਨੇ ਕਿ ਬੇਰੋਜ਼ਗਾਰੀ ਦਾ ਨਸ਼ਾ ਦਾ ਤੇ ਗੈਂਗਸਟਰਾਂ ਦਾ ਰਾਜ ਪੰਜਾਬ 'ਚ ਚੱਲ ਰਿਹਾ ਹੈਗਾ ਤੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਲੋਕੀ ਲਾਵਾਰੇ ਸਭ ਕਿਦੜਵੇਂ ਸ਼ਹਿਰ ਦੀ ਗੱਲ ਦੇਖ ਲੋ ਸੀਵਰ ਦਾ ਹਾਲ ਦੇਖੋ ਲੋਕੀ ਅੱਜ ਮੈਂ ਇੱਕ ਪਹਿਲੇ ਦਿਨ ਆਈਆਂ ਤੇ ਜਿੱਥੇ ਵੀ ਮੈਂ ਜਾ ਰਹੀਆਂ ਕਿ ਪੀਣ ਦੇ ਪਾਣੀ ਦੇ ਨਾਲ ਸੀਵਰ ਦਾ ਪਾਣੀ ਮਿਕਸ ਹੋ ਕੇ ਲੋਕਾਂ ਦੇ ਘਰਾਂ 'ਚ ਆ ਰਿਹਾ ਹੈ ਤੇ ਜੇ ਇੱਕ ਸਰਕਾਰ 2.5 ਸਾਲ ਤੋਂ ਬੈਠੀ ਹੈ ਜਿਹੜਾ ਰਾਜਾ ਵੜਿੰਗ ਮੰਤਰੀ ਬਣ ਕੇ 5 ਸਾਲ ਸਰਕਾਰ ਹੰਢਾ ਗਿਆ ਜੇ ਪਾਣੀ ਨਹੀਂ ਸਾਫ਼ ਕਰ ਸਕਿਆ ਤੇ ਆਪਾਂ ਹੋਰ ਕੀ ਉਮੀਦ ਕਰਪਿਆ 7 ਸਾਲਾਂ 'ਚ ਮੈਨੂੰ ਦੱਸ ਦੋ ਕਾਂਗਰਸ ਦੇ ਆਮ ਆਦਮੀ ਨੇ ਕਿਤੜਵੇਂ ਦਾ ਕੀ ਸਵਾਰਿਆ ਕੋਈ ਇੱਥੇ ਨਿਸ਼ਾਨੀ ਜੇ ਦੇਖੋ ਵਿਕਾਸ ਦੀ ਬਾਦਲ ਸਾਹਿਬ ਦੀ ਦਿੱਤੀ ਹੋਈ ਹੈ ਜੇ ਇੱਥੇ ਹਰੇ ਭਰੇ ਖੇਤ ਨੇ ਜਿੱਥੇ ਟਿੱਬੇ ਹੁੰਦੇ ਸੀ ਜੇ ਸੜਕ ਹੈ ਜੇ ਫੋਕਲ ਪੁਆਇੰਟ ਹੈ ਜੇ ਸ਼ਹਿਰ ਨੂੰ ਮਸਾ ਬਾਦਲ ਸਾਹਿਬ ਦੀ ਦੇਣ ਹੈ ਇੱਕ ਵਾਰ ਫੇਰ ਬਾਦਲ ਸਾਹਿਬ ਦੇ ਵਾਰਿਸ ਨੂੰ ਮੌਕਾ ਦੇਣਗੇ ਲੋਕੀ ਤੇ ਇੱਥੇ ਦੀ ਨੁਹਾਰ ਬਦਲਾਂਗੇ ਜਿਵੇਂ ਬਠਿੰਡੇ ਦੀ ਨੁਹਾਰ ਬਦਲੀ ਇੱਥੇ ਤੇ ਲੰਬੀ ਦੀ ਵੀ ਏਸੀ ਤਰੀਕੇ ਨਾਲ ਗਿੱਦੜਵੇ ਦੀ ਬਦਲਾਂਗੇ ਚਾਤੀਆਂ ਲਖਣਾ ਦਾ ਟਾਈਮ ਆ ਰਿਹਾ ਲਾਈਨ ਅਰਥ ਦੀ ਸਥਿਤੀ ਹੈ ਜਿਹੜੀ ਪੰਜਾਬ ਦੇ ਬੋਰਡ ਉਰਾ ਹਾਲ ਹੋਇਆ ਪਹਿਲੀ ਵਾਰੀ ਦੇਖਿਆ ਕਿ ਸਰਕਾਰ ਇੰਨੀ ਬੁਖਲਾਈ ਹੋਈ ਹੈ ਕਿ ਮਾਸਕ ਸਕੇਲ 'ਚ ਵਿਰੋਧੀਆਂ ਦੇ ਕਾਗਜ਼ ਰੱਦ ਕੀਤੇ ਗਏ ਨੇ ਤੇ ਜੇ ਤੁਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਨਹੀਂ ਕਰਾ ਸਕਦੇ ਇਹ ਸਿੱਧਾ ਸੰਕੇਤ ਹੈ ਕਿ ਤੁਸੀਂ ਫੇਲ ਹੋ ਆਹੀ ਕਾਰਨ ਹੈ ਕਿ ਜਿਹੜੇ 93 ਹਲਕਿਆਂ 'ਚ ਜਿੱਤੇ ਸੀਗੇ ਤਿੰਨ ਸਾਤ ਢਾਈ ਸਾਲ ਪਹਿਲੇ ਆ ਜੋ ਕੱਲੇ 33 ਹਲਕਿਆਂ 'ਚ ਜਿੱਤੇ ਨੇ ਸਾਰੇ ਪੰਜਾਬ ਨੇ ਨਕਾਰਤ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੀ ਆਂ ਇਹ ਝੂਠੇ ਭਗਵੰਤ ਮਾਨ ਦੇ ਗੱਲਾਂ 'ਚ ਇਹਦੇ ਪੰਡ ਦੀ ਗੱਲਾਂ 'ਚ ਆਪਾਂ ਫਸ ਕੇ ਪੰਜਾਬ ਦਾ ਵੱਡਾ ਨੁਕਸਾਨ ਕਰ ਚੁੱਕੇ ਆ। ਹੁਣ ਇਹਨਾਂ ਦੇ ਜ਼ੋਰ ਜ਼ਬਰਦਸਤ ਜੇ ਤੁਸੀਂ ਜਵਾਬ ਨਹੀਂ ਦਿੱਤਾ ਤੇ ਅੱਜ ਤੁਹਾਡੇ ਬੱਚੇ ਨਸ਼ੇ ਦਾ ਸ਼ਿਕਾਰ ਬਣ ਰਹੇ ਨੇ। ਗੈਂਗਸਟਰ ਦਾ ਇਹ ਰਾਜ ਚੱਲ ਰਿਹਾ। ਭਾਵੇਂ ਤੁਸੀਂ ਬਾਜ਼ਾਰ 'ਚ ਜਾ ਪਾਵੇਂ ਤੁਸੀਂ ਦੁਕਾਨ 'ਚ ਬੈਠੋ ਪਾਵੇਂ ਤੁਸੀਂ ਘਰ 'ਚ ਬੈਠੋ। ਘਰੇ ਆ ਕੇ ਤੁਹਾਨੂੰ ਲੁੱਟ ਕੇ ਆ ਮਾਰ ਕੇ ਕੁੱਟ ਕੇ ਲੈ ਜਾਂਦੇ ਕੋਈ ਕਾਨੂੰਨ ਵਿਵਸਥਾ ਦੀ ਗੱਲ ਨਹੀਂ। ਗੈਂਗਸਟਰ ਦਾ ਰਾਜ ਇੱਥੇ ਚੱਲ ਰਿਹਾ ਤੇ ਭਗਵੰਤ ਮਾਨ ਨੂੰ ਤਾਂ ਪਰਵਾਹ ਨਹੀਂ ਕਿਉਂਕਿ ਸਾਰੀ ਸਿਕਿਉਰਿਟੀ ਆਪਣੇ ਕੋਲ ਰੱਖੀ ਹੋਈ ਹੈ। ਨਾ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਤੇ ਗਰੀਬ ਤਾਂ ਬੇਹਾਲ ਹੈ ਸ਼ਹਿਰਾਂ 'ਚ ਕੁਝ ਨਹੀਂ ਵਿਕਾਸ ਦੀ ਕੋਈ ਹਿੱਟ ਨਹੀਂ ਇਸ ਮਹੀਨੇ ਵੀ 1150 ਕਰੋੜ ਦਾ ਕਰਜ਼ਾ ਲੈ ਕੇ ਬੈਂਕਾਂ ਤੋਂ ਨੌਕਰੀਆਂ ਦੇ ਉਹਨਾਂ ਦੇ ਤਨਖਾਹਾਂ ਦੇ ਰਹੇ ਨੇ ਤੇ ਜੇ ਸਰਕਾਰ ਦੇ ਕੋਲ ਹਰ ਮਹੀਨੇ ਤਨਖਾਹ ਦੇਣ ਦੇ ਪੈਸੇ ਨਹੀਂ ਹੈ ਤੇ ਇਹਨਾਂ ਤਾਂ ਗੱਲਾਂ ਮਾਰੀ ਜਾਣਾ ਕਿਹੜੀ ਬੀਬੀ ਨੂੰ 1000 ਰੁਪਏ ਮਿਲਿਆ ਕਿਸੇ ਨੂੰ ਮਲਾਜ਼ਮਾਂ ਦੇ ਡੀਏ ਵੀ ਨਹੀਂ ਦਿੱਤੇ ਮਲਾਜ਼ਮਾਂ ਤੇ ਡੀਏ ਕਿੰਨੇ ਚਿਰ ਹੋਇਆ ਦਿੱਤੇ ਹੋਏ ਜਿਹੜਾ ਕਹਿੰਦਾ ਸੀ ਕਿ ਬੇਰੋਜ਼ਗਾਰੀ ਭੱਤਾ ਮਿਲੂਗਾ 2500 ਪੈਨਸ਼ਨ ਮਿਲੋਗੇ 3 ਸਾਲ ਚ ਦੁਵਾਨੀ ਦੱਸੋ ਦਿੱਤੀ ਕਿਨੂੰ ਹੈ ਆ ਬੀਬੀ ਨੂੰ ਪੁੱਛੋ ਜਿਨਾਂ ਨੂੰ 2500 ਪੈਨਸ਼ਨ ਮਿਲਨੀ ਸੀ ਰੈਟਾਇਰਮੈਂਟ ਵੀ ਲਾਇ ਜਾ ਰਹੇ ਪੈਸੇ ਦਿਖਾਏ ਜਾ ਰਹੇ ਨਹੀਂ ਹਾਂ ਸਭ ਤੋਂ ਖੁਸ਼ੀ ਹੈ ਇਸ ਗੱਲ ਦੇ ਕਿ ਹੁਣ ਅਦਾਲਤਾਂ ਨੇ ਕੀ ਹੈ ਕਿ ਜੇ ਸਰਕਾਰ ਨੇ ਐਡਵਰਟਾਈਜ਼ਮੈਂਟ 'ਚ ਜਿੰਨੇ ਪੈਸੇ ਖਰਚੇ ਉਹਦਾ ਵੇਰਵਾ ਦਿੱਤਾ ਜਾਏ ਤੇ ਲੋਕਾਂ ਦੀ ਅੱਖਾਂ ਖੁੱਲ ਜਾਣਗੀਆਂ ਕਿ ਜਿਹੜੇ ਖਜ਼ਾਨੇ ਵਿੱਚੋਂ ਬਾਲ ਸਾਹਿਬ ਨੇ ਥਰਮਲ ਪਲਾਂਟ ਬਣਾਈ ਸੀ ਸੜਕਾਂ ਦਾ ਜਾਲ ਬੁਨਿਆ ਸੀ ਆਟੇ ਦਾਲ ਦੇ ਕਾਰਡ ਦਿੱਤੇ ਸੀ ਜਿਹੜਾ ਇੰਨੇ ਵੱਡੇ ਵਿਕਾਸ ਤੇ ਮੈਰੀਟੋਰੀਅਸ ਸਕੂਲ ਕੀ ਕੁਝ ਨਹੀਂ ਕੀਤਾ ਉਹ ਸਾਰੇ ਪੈਸੇ ਲੁੱਟ ਕੇ ਕੇਜਰੀਵਾਲ ਨੂੰ ਚਮਕਾ ਕੇ ਨੈਸ਼ਨਲ ਪਾਰਟੀ ਬਣਾਉਣ ਵਾਸਤੇ ਇਹਨੇ ਲੁਟਾਤਾ ਅੱਜ ওই ਕੇਜਰੀਵਾਲ ਨੇ ਹੁਣ ਦੇਖੋ ਇਹਦੇ ਸਾਰੇ ਬੰਦੇ ਅੱਜ ਪੰਜਾਬ ਦਾ ਮੁੱਖ ਮੰਤਰੀ ਆਪਣੇ ਦਫ਼ਤਰ 'ਚ ਆਪਣਾ OSD ਨਹੀਂ ਰੱਖ ਸਕਦਾ ਆਪ ਦਾ ਬੰਦਾ ਹੀ ਨਹੀਂ ਰੱਖ ਸਕਦਾ ਸਾਰੇ ਕੇੜੀ ਕੇਸਰੀਵਾਲੇ ਚੱਕੇ ਬਾਹਰ ਸਿੱਟੇ ਤੇ ਦਿੱਲੀ ਦਾ ਆਪ ਦਾ ਪੀਆ ਮੁੱਖ ਮੰਤਰੀ ਦੇ ਸਿਰੇ ਬਿਠਾਤਾ ਤੇ ਇਹ ਪੰਜਾਬ ਦੀ ਇਹ ਹਨ ਬਨਿਸ਼ਾਨ ਹੈਗੀ ਕਿ ਇੱਕ ਮਿਊਨਿਸਪੈਲਿਟੀ ਦਾ ਹੈਡ ਅੱਜ ਤੋ ਵੀ ਨਹੀਂ ਹੈਗਾ ਜੇਲ੍ਹ ਕੱਟ ਕੇ ਆਇਆ ਕੱਟਰ ਬੇਈਮਾਨ ਬੰਦਾ ਅੱਜ ਉਹ ਪੰਜਾਬ ਵਿੱਚ ਆ ਰਾਜ ਕਰ ਰਿਹਾ ਹੈਗਾ ਫਿਰ लास्ट ਵਾਲਾ ਬੁੱਧੀ ਕਿ ਬਾਦਲ ਪਰਵਾਰ ਦਾ ਮੰਗ ਕਰ ਰਹੇ ਬਾਦਲ ਪਰਵਾਰ ਚ ਕੋਈ ਆਏਗਾ ਚੋਣਾਂ 'ਚ ਕੀ ਕਹਿਣਾ ਚਾਹੁੰਦੇ ਪਰਮਾਤਮਾ ਕਿਰਪਾ ਕਰੇ ਲੋਕਾਂ ਦੀ ਮੰਗ ਗੁਰੂ ਸਾਹਿਬ ਜ਼ਰੂਰ ਪੂਰਾ ਕਰਨ ਮੈਂ ਲੋਕਾਂ ਨੂੰ ਬੇਨਤੀ ਕਰਦੀ ਆ ਬਹੁਤ ਲੰਬੇ ਚਿਰ ਬਾਅਦ ਪਰਮਾਤਾ ਨੇ ਮੌਕਾ ਦਿੱਤਾ ਹੈ ਕਿ ਬਾਦਲ ਸਾਹਿਬ ਦਾ ਸਤਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਆਪਣਾ ਨਿੱਜੀ ਪਰਿਵਾਰ ਇੱਕ ਵਾਰ ਫੇਰ ਮੁੜ ਕੇ ਤੁਹਾਡੇ ਕੋਲ ਆਇਆ ਹੈ ਤੁਸੀਂ ਸਾਨੂੰ ਮੌਕਾ ਦਿਓ ਇਸ ਪਰਿਵਾਰ ਨੂੰ ਵਸਾਓ ਇੱਥੇ ਤਾਂ ਕਿ ਗਿੱਧੜ ਵਿੱਚ ਜਿਹੜੇ 7 ਸਾਲਾਂ ਚ ਕੁਝ ਨਹੀਂ ਹੋਇਆ ਉਸ ਹਲਕੇ ਦੀ ਨੁਹਾਰ ਬਦਲ ਜੋਗਾ ਸਾਡਾ ਪਰਿਵਾਰ ਥੈਂਕ ਯੂ